ਮੇਰੇ ਵਾਸਤੇ ਇਹ ਮੇਲਾ ਨਹੀਂ, ਜੋੜ ਮੇਲਾ ਹੈ। ਉਸ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਨੇ ਆਪਣੇ ਬੱਚੇ ਉਹਨਾਂ ਪੱਥਰਾਂ 'ਚ ਚਿਣਾ ਤੇ ਜਿਨ੍ਹਾਂ ਦੇ ਮੂਹਰੇ ਲੋਕੀ ਮੱਥਾ ਰਗੜ ਕੇ ਪੁੱਤ ਮੰਗਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮੈਂ 1.25 ਲੱਖ ਹਾਂ, ਇਕੱਲਾ ਨਹੀਂ। 1.25 ਲੱਖ ਦੀ ਭਾਵਨਾ ਆਪਣੇ ਆਪ ਦੇ ਵਿੱਚ ਤੁਹਾਨੂੰ Depression ਤੋਂ ਵੀ ਦੂਰ ਕਰਦੀ ਹੈ, ਲੋਕਾਂ ਨਾਲ ਵੀ ਜੋੜਦੀ ਹੈ ਤੇ ਜਿਸ ਤਰੀਕੇ ਨਾਲ ਸਾਡੀ ਵਿਰਾਸਤ ਪਲ ਰਹੀ ਹੈ, ਪਰਮਾਤਮਾ ਕਰੇ ਇਹ ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਤਰ੍ਹਾਂ ਦੀ ਕੌਮ ਪਾਲਿਆ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਕਿ ਹਮੇਸ਼ਾ ਮਾੜੀ ਧਿਰ ਨਾਲ ਖੜਨਾ। ਪਰ ਲੋਕ ਇਸ ਵੇਲੇ ਕੁਰਸੀਆਂ ਨੂੰ ਸਲਾਮਾਂ ਕਰਦੇ ਨੇ। ਆਪਾਂ ਕੋਸ਼ਿਸ਼ ਕਰੀਏ ਕਿ ਆਪਣੀ ਇਸ ਵਿਰਾਸਤ ਨੂੰ ਸਾਂਭ ਕੇ ਰੱਖੀਏ। ਮੇਲੇ ਮਨਾਉਣ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਉਹਨਾਂ ਦੇ ਸੰਦੇਸ਼ ਤੱਕ ਨਹੀਂ ਜਾਂਦੇ। ਲੇਡੀਜ਼ ਪਾਰਲਰ ਜਾਂਦੀਆਂ ਨੇ, ਤਾਸ਼ ਖੇਡਣ ਜਾਂਦੀਆਂ ਨੇ ਜਾਂ ਹੋਰ ਪਾਸੇ ਜਾਂਦੀਆਂ ਨੇ। ਮੇਰੀ ਉਹਨਾਂ ਸਾਰੀਆਂ ਮਾਵਾਂ ਨੂੰ ਬੇਨਤੀ ਹੈ, ਉਂਗਲ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਜ਼ਰੂਰ ਟਿਕਾਉਣ ਲੈ ਕੇ ਆਇਆ ਕਰੋ। ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਅਸੀਂ ਕਿਸ ਕੌਮ ਦੇ ਬੱਚੇ ਹਾਂ।
ਜੀ ਜੀ
ਇਹ ਜ਼ਰੂਰੀ ਹੈ। ਇਸ ਕਰਕੇ ਮੈਂ ਕਹੂੰਗੀ ਕਿ ਸਿੱਖੀ ਦਾ ਸੰਕਲਪ ਤਾਂ ਸੀਨੇ ਦੇ ਵਿੱਚ ਮਾਪਿਆਂ ਨੇ ਹੀ ਬੀਜਣਾ।
ਸਾਡੇ ਨਾਲ ਮੌਜੂਦ ਨੇ ਡਾਕਟਰ ਬਲਵਿੰਦਰ ਕੌਰ ਬਰਾੜ ਜੀ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਹਰ ਟੀਵੀ ਤੇ, ਹਰ ਚੈਨਲ ਤੇ, ਹਰ ਖਬਰਾਂ ਦੇ ਵਿੱਚ ਅਕਸਰ ਸੁਣਦੇ ਦੇਖਦੇ ਹਾਂ। ਬਹੁਤ ਅੱਛੇ ਇਹਨਾਂ ਦੇ ਮੈਸੇਜ ਹੁੰਦੇ ਆ। ਸੋ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ, ਕਿਉਂਕਿ ਅੱਜ ਉਹ ਨਗਰ ਕੀਰਤਨ ਦਾ ਹਿੱਸਾ ਬਣੇ ਆ, ਤੇ ਉਹਨਾਂ ਦੇ ਵਿਚਾਰਾਂ ਨਾਲ ਸਾਂਝ ਪਾਉਂਦੇ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਡਾਕਟਰ ਬਲਵਿੰਦਰ ਕੌਰ ਜੀ, Jagbani TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਮੈਂ ਖੁਸ਼ਕਿਸਮਤ ਹਾਂ ਕਿ ਮੇਰਾ ਰਾਬਤਾ ਤੁਸੀਂ ਇੰਨੇ ਲੋਕਾਂ ਨਾਲ, ਮੇਰੀ ਕਮਿਊਨਿਟੀ ਦੇ ਲੋਕਾਂ ਨਾਲ ਇੰਨਾ ਰਾਬਤਾ ਕਾਇਮ ਕਰਵਾ ਰਹੇ ਹੋ। ਮੇਰੇ ਵਾਸਤੇ ਇਹ ਮੇਲਾ ਨਹੀਂ, ਜੋੜ ਮੇਲਾ ਹੈ। ਤੇ ਇੱਥੇ ਆਪਾਂ ਸਾਰੇ ਇੱਕ ਦੂਸਰੇ ਦੇ ਵਿਚਾਰਾਂ ਨੂੰ, ਇੱਕ ਦੂਸਰੇ ਦੇ ਬੋਲਾਂ ਨੂੰ, ਇੱਕ ਦੂਸਰੇ ਦੀ ਥਾਟ ਨੂੰ, ਸਵਾਦਾਂ ਨੂੰ ਖਾਣ ਪੀਣ ਤੋਂ ਬਿਨਾਂ ਹੋਰ ਬਹੁਤ ਫਾਇਦਾ ਲੈ ਕੇ ਜਾਂਦੇ ਹਾਂ।
ਜੀ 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 ਪਹਿਲੇ ਤਾਂ ਮੈਨੂੰ ਬੜੀ ਖੁਸ਼ੀ ਹੈ ਜੀ, ਤੁਸੀਂ ਸਾਡੀ ਅੱਜ ਜਿਹੜਾ ਚੈਨਲ ਦੇ ਅਦਾਰੇ ਦੇ ਰਾਹੀਂ ਲੋਕਾਂ ਦੇ ਰੂਬਰੂ ਹੋ ਰਹੇ ਹੋ, ਔਰ ਸਪੈਸ਼ਲੀ ਮੈਨੂੰ ਦੱਸੋ ਵੀ ਇਸ ਨਗਰ ਕੀਰਤਨ ਦਾ ਹਿੱਸਾ ਬਣ ਕੇ ਕਿੱਦਾਂ ਦਾ ਅੱਜ ਮਹਿਸੂਸ ਕਰ ਰਹੇ ਹੋ?
ਹਾਂਜੀ। ਅਸਲ ਵਿੱਚ ਨਾ ਜਦੋਂ ਵੀ ਵਿਸਾਖੀ ਦਾ ਮੇਲਾ ਹੁੰਦਾ, ਖਾਸ ਕਰਕੇ ਬਜ਼ੁਰਗ ਲੋਕ ਸਾਡੇ ਵਰਗੇ, ਜਿਹੜੇ ਸਾਰੀ ਸਰਦੀਆਂ ਇੱਕ ਤਰ੍ਹਾਂ ਨਾਲ ਹਾਊਸ ਇੰਪ੍ਰਿਜ਼ਨਮੈਂਟ ਹੋਈ ਹੁੰਦੀ ਹੈ, ਅੰਦਰ ਬੰਦ ਹੁੰਦੇ ਨੇ, ਉਹਨਾਂ ਨੂੰ ਸਿਰਫ ਤਾਕੀ ਇੱਕ ਜਿੰਨਾ ਹੀ ਰੱਬ ਦਿਸਦਾ ਹੁੰਦਾ, ਉਹਨਾਂ ਕੀ ਸਾਰਾ ਕੁਝ ਦੇਖ ਰਹੇ ਹੁੰਦੇ ਨੇ। ਉਸ ਤੋਂ ਬਾਅਦ ਕਿਵੇਂ ਸਾਰੀ ਹਰਿਆਵਲ ਦੇ ਉੱਤੇ ਫਟਾਰਾ ਆ ਜਾਂਦਾ ਹੈ, ਸਾਡੀ ਕਮਿਊਨਿਟੀ ਨੂੰ ਵੀ ਇਸ ਤਰੀਕੇ ਨਾਲ ਉਹਨਾਂ ਦੇ ਵਿਚਾਰਾਂ ਨੂੰ, ਉਹਨਾਂ ਦੇ ਭਾਵਾਂ ਨੂੰ ਫੁਟਾਰਾ ਆ ਜਾਂਦਾ ਹੈ ਤੇ ਵਿਸਾਖੀ ਆਪਣੇ ਆਪ ਵਿੱਚ ਕਿੰਨਾ ਖੂਬਸੂਰਤ ਸਾਡੇ ਲਈ ਤਿਉਹਾਰ ਹੋ ਜਾਂਦੀ ਹੈ। ਵੈਸੇ ਤਾਂ ਵਿਸਾਖੀ ਵੇਲੇ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਇਤਿਹਾਸ ਦਿੱਤਾ ਹੈ, ਜੋ ਥਾਪੜਾ ਦਿੱਤਾ ਹੈ, ਜੋ ਸਰਬੱਤ ਦੇ ਭਲੇ ਦਾ ਆਦੇਸ਼ ਦਿੱਤਾ ਹੈ, ਉਹਦੇ ਨਾਲ ਸਾਡੀਆਂ ਤੰਦਾਂ ਹੋਰਾਂ ਨਾਲ ਜੁੜਦੀਆਂ ਨੇ। ਪਰ ਅੱਜ ਦੀ ਕਮਿਊਨਿਟੀ ਸਾਰੀ ਦੀ ਸਾਰੀ ਆਪਣੀ ਮੈਂ ਨੂੰ ਪਾਲਦੀ ਹੋਈ ਆਪਣੀਆਂ ਤੰਦਾਂ ਸਮੇਟ ਕੇ ਆਪਣੇ ਆਪ 'ਚ ਕੈਦ ਹੋ ਰਹੀ ਹੈ। ਤੇ ਆਪਾਂ ਇਸ ਵੇਲੇ ਸਰਬੱਤ ਦੇ ਭਲੇ ਦੇ ਵਿੱਚ ਸੋਚਦੇ ਹੋਏ ਸਾਰੇ ਇਕੱਠੇ ਹੁੰਨੇ ਆ। ਉਸ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਨੇ ਆਪਣੇ ਬੱਚੇ ਉਹਨਾਂ ਪੱਥਰਾਂ 'ਚ ਚਿਣਾ ਤੇ ਜਿਨ੍ਹਾਂ ਦੇ ਮੂਹਰੇ ਲੋਕੀ ਮੱਥਾ ਰਗੜ ਕੇ ਪੁੱਤ ਮੰਗਦੇ ਨੇ।
ਬਹੁਤ ਜੀ ਜੀ।
ਕਹਿੰਦੇ ਨੇ ਵੀ ਜਦੋਂ ਕੋਈ ਆਪਣਾ ਇੱਕ ਬੰਦਾ ਇਸ ਤਰ੍ਹਾਂ ਖੜਦਾ, ਉਹਦੀ ਚੜ੍ਹਦੀ ਕਲਾ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮੈਂ 1.25 ਲੱਖ ਹਾਂ, ਇਕੱਲਾ ਨਹੀਂ।
ਜੀ ਜੀ।
1.25 ਲੱਖ ਦੀ ਭਾਵਨਾ ਆਪਣੇ ਆਪ ਦੇ ਵਿੱਚ ਤੁਹਾਨੂੰ Depression ਤੋਂ ਵੀ ਦੂਰ ਕਰਦੀ ਹੈ, ਲੋਕਾਂ ਨਾਲ ਵੀ ਜੋੜਦੀ ਹੈ। ਤੇ ਜਿਸ ਤਰੀਕੇ ਨਾਲ ਸਾਡੀ ਵਿਰਾਸਤ ਪਲ ਰਹੀ ਹੈ, ਪਰਮਾਤਮਾ ਕਰੇ ਇਹ ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ, ਇਸੇ ਤਰ੍ਹਾਂ ਸਾਰੇ ਸਰਬੱਤ ਦਾ ਭਲਾ ਹੁੰਦਾ ਰਹੇ।
ਮੈਂ ਜਾਣਨਾ ਚਾਹੁੰਦਾ, ਕਿਉਂਕਿ ਤੁਸੀਂ ਅਕਸਰ ਤੁਹਾਡੀਆਂ ਵੀਡੀਓਜ਼ ਬੜੀਆਂ ਮੋਟੀਵੇਸ਼ਨਲ ਹੁੰਦੀਆਂ, ਬੜੀਆਂ ਮੈਸੇਜ ਵਾਲੀਆਂ ਹੁੰਦੀਆਂ ਆ, ਥੋੜਾ ਜਿਹਾ ਮੈਨੂੰ ਵਿਸਾਖੀ ਦੇ ਇਤਿਹਾਸ ਬਾਰੇ ਜਾਣੂ ਕਰਵਾਓ।
ਵਿਸਾਖੀ ਦਾ ਉਹ ਦਿਹਾੜਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ, ਪੰਜੇ ਹੀ ਦੂਸਰੀਆਂ ਦੂਸਰੀਆਂ ਸਟੇਟਾਂ ਤੋਂ, ਪੰਜੇ ਹੀ ਦੂਜੀਆਂ ਦੂਜੀਆਂ ਜਾਤਾਂ ਤੋਂ, ਜਿਨ੍ਹਾਂ ਨੂੰ ਇੱਕ ਕਰ ਦਿੱਤਾ। ਪਹਿਲੀ ਗੱਲ ਤਾਂ ਇਹ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਇਹਦਾ ਸੰਦੇਸ਼ ਸਾਨੂੰ ਉਦੋਂ ਜਾਂਦਾ ਹੈ।
ਜੀ ਜੀ ਜੀ।
ਦੂਜੀ ਗੱਲ, ਉਹਨਾਂ ਦੇ ਵਿੱਚ ਇੱਕ ਐਸੀ ਰੂਹ ਫੂਕਤੀ ਉਸ ਸ਼ਖਸ ਨੇ, ਉਸ ਮਹਾਨ ਹਸਤੀ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕਰਕੇ ਉਸ ਤੋਂ ਬਾਅਦ ਸਾਨੂੰ ਚੜ੍ਹਦੀ ਕਲਾ ਦੀ ਇੱਕ ਕੌਮ ਦੇ ਦਿੱਤੀ। ਸਾਡੇ ਵਾਸਤੇ ਇਦੋਂ ਵੱਡੀ ਗੱਲ ਕੀ ਹੋ ਸਕਦੀ? ਇਹ ਬਹੁਤ ਵੱਡੀ ਗੱਲ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਤਰ੍ਹਾਂ ਦੀ ਕੌਮ ਪਾਲਿਆ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਕਿ ਹਮੇਸ਼ਾ ਮਾੜੀ ਧਿਰ ਨਾਲ ਖੜਨਾ ਹੈ। ਪਰ ਲੋਕ ਇਸ ਵੇਲੇ ਕੁਰਸੀਆਂ ਨੂੰ ਸਲਾਮਾਂ ਕਰਦੇ ਨੇ। ਆਪਾਂ ਕੋਸ਼ਿਸ਼ ਕਰੀਏ ਕਿ ਆਪਣੀ ਇਸ ਵਿਰਾਸਤ ਨੂੰ ਸਾਂਭ ਕੇ ਰੱਖੀਏ। ਮੇਲੇ ਮਨਾਉਣ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਉਹਨਾਂ ਦੇ ਸੰਦੇਸ਼ ਤੱਕ ਨਹੀਂ ਜਾਵਾਂਗੇ।
ਜੀ ਜੀ ਜੀ।
ਆਪਾਂ ਇਸੇ ਸੰਦੇਸ਼ ਨਾਲ ਅੱਜ ਇਹ ਸਾਰੀ ਕਮਿਊਨਿਟੀ ਨੂੰ ਬੇਨਤੀ ਕਰਦੇ ਹਾਂ ਕਿ ਸਰਬੱਤ ਦੇ ਭਲੇ ਦੀ ਇਸ ਭਾਵਨਾ ਨੂੰ ਆਪਣੇ ਨਾਲ ਲੈ ਕੇ ਜਾਣ।
ਅੱਛਾ, ਤੁਹਾਡੇ ਅਕੋਰਡਿੰਗ ਜਿਹੜੇ ਆਪਣੇ ਬੱਚੇ ਆ, ਉਹਨਾਂ ਨੂੰ ਸਿੱਖੀ ਨਾਲ ਜੋੜਨ ਲਈ ਕਿਹੜੇ ਯਤਨ ਕਰਨੇ ਚਾਹੀਦੇ ਆਪਾਂ ਨੂੰ?
ਵੈਸੇ ਤਾਂ ਜੀ ਇਹ ਮਾਪਿਆਂ ਦੇ ਅਖਤਿਆਰ ਹੁੰਦਾ। ਮਾਪੇ ਜਿੱਥੇ ਲੇਡੀਜ਼ ਪਾਰਲਰ ਜਾਂਦੀਆਂ ਨੇ, ਤਾਸ਼ ਖੇਡਣ ਜਾਂਦੀਆਂ ਨੇ ਜਾਂ ਹੋਰ ਪਾਸੇ ਜਾਂਦੀਆਂ ਨੇ, ਮੇਰੀ ਉਹਨਾਂ ਸਾਰੀਆਂ ਮਾਵਾਂ ਨੂੰ ਬੇਨਤੀ ਹੈ, ਉਂਗਲ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਜ਼ਰੂਰ ਟਿਕਾਉਣ ਲੈ ਕੇ ਆਇਆ ਕਰ। ਇਹ ਬਹੁਤ ਜ਼ਰੂਰੀ ਹੈ।
ਜੀ ਜੀ।
ਉਸ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਅਸੀਂ ਕਿਸ ਕੌਮ ਦੇ ਬੱਚੇ ਹਾਂ।
ਜੀ ਜੀ।
ਇਹ ਜ਼ਰੂਰੀ ਹੈ। ਇਸ ਕਰਕੇ ਮੈਂ ਕਹੂੰਗੀ ਕਿ ਸਿੱਖੀ ਦਾ ਸੰਕਲਪ ਤਾਂ ਸੀਨੇ ਦੇ ਵਿੱਚ ਮਾਪਿਆਂ ਨੇ ਹੀ ਬੀਜਣਾ।
ਹਾਂਜੀ।
ਸਪੈਸ਼ਲੀ ਅੱਜ ਤੁਸੀਂ ਨਗਰ ਕੀਰਤਨ ਦਾ ਹਿੱਸਾ ਹੋ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਪੂਰੀ ਲੋਕਾਈ ਨੂੰ?
ਜਿਵੇਂ ਕਹਿੰਦੇ ਹੁੰਦੇ ਨਾ, ਮੇਲੇ ਮੇ ਅਕੇਲਾ ਜੀ, ਮੇਰਾ ਟੱਬਰ ਸਾਰਾ ਐਸ ਮੇਲੇ 'ਚ ਰੁਲ ਗਿਆ, ਮੈਂ ਇਕੱਲੀ ਰਹਿ ਗਈ। ਪਰ ਮੈਨੂੰ ਲੱਗਿਆ ਕਿੱਡਾ ਵੱਡਾ ਟੱਬਰ ਬਣ ਗਿਆ ਹੋਰ।
ਬਿਲਕੁਲ ਜੀ।
ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਹੀ ਆਪਣੀ ਸੋਚ ਇੰਨੀ ਕੁ ਮੋਕਲੀ ਕਰਕੇ ਤੁਰਨਾ ਪਊਗਾ, ਤਾਂ ਹੀ ਤੁਸੀਂ ਇਨਸਾਨੀਅਤ ਦੇ ਨਾਲ ਹਾਮੀ ਭਰ ਸਕਦੇ।
ਜੀ ਜੀ।
Thank you ਜੀ।
Thank you so much ਜੀ, ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਇਸ ਬਾਈਟ ਦਾ ਹਿੱਸਾ ਬਣੇ ਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਉਮਰ ਦਰਾਜ਼ ਹੋਵੇ ਤੁਹਾਡੀ। ਤੁਸੀਂ।